Good morning friends. ਬਹੁਤ ਜ਼ਿਆਦਾ mastrabation ਕਰਨ ਨਾਲ, ਯਾਨੀ ਕਿ ਹਥਰਸੀ ਕਰਨ ਨਾਲ ਲਿੰਗ ਦੀ ਨਸਾਂ ਵਿੱਚ ਕਮਜ਼ੋਰੀ ਆ ਜਾਂਦੀ ਆ, ਉਹ ਨਸਾਂ ਡੈਮੇਜ ਹੋ ਜਾਂਦੀਆਂ ਵਾ, ਲਿੰਗ ਉੱਪਰ ਦਿਸਣ ਲੱਗ ਜਾਂਦੀਆਂ ਨੀਲੀਆਂ ਨੀਲੀਆਂ ਨਸਾਂ, ਜਿਸ ਕਾਰਨ ਲਿੰਗ ਦਾ ਸਾਈਜ਼ ਬਹੁਤ ਜ਼ਿਆਦਾ ਛੋਟਾ ਹੋ ਜਾਂਦਾ ਵਾ, ਸ਼ਰਿੰਕ ਹੋ ਜਾਂਦਾ ਵਾ, ਜੋ ਅੱਗੇ ਜਾ ਕੇ ਨਾਮਰਦੀ ਦਾ ਕਾਰਨ ਬਣਦਾ। ਫੀਲਿੰਗ ਅੰਦਰ ਬਹੁਤ ਜ਼ਿਆਦਾ ਘੱਟ ਜਾਂਦੀ ਆ, ਇਰੈਕਸ਼ਨ ਨਹੀਂ ਆਉਂਦੀ, ਨਸਾਂ ਡੈਮੇਜ ਹੋ ਜਾਂਦੀਆਂ ਵਾ। ਇਹ ਤੇਲ ਅੱਠ ਰਸ, ਚਾਰ ਤੇਲ ਅਤੇ ਇੱਕ ਅਫਰੀਕਨ ਜੜੀ ਬੂਟੀ ਦੇ ਅਰਕ ਦਾ ਕੰਬੀਨੇਸ਼ਨ ਆ, ਜਿਹੜੀ ਕਿ ਤੇਲ ਦੀ ਫੋਰਮ 'ਚ ਆ। ਇਹ ਸਾਈਜ਼ ਨੂੰ ਤੇ ਲੰਮਾ ਅਤੇ ਮੋਟਾ ਤਾਂ ਕਰੂਗਾ। ਐਂਡ ਜੋ ਨਸ ਜੋ ਜਿਹੜੀ ਨਸਾਂ ਡੈਮੇਜ ਹੋ ਚੁੱਕੀ ਹੈ, ਜਿਹਨਾਂ ਵਿੱਚ ਖੂਨ ਦਾ ਸਰਕਲ ਚੰਗੀ ਤਰ੍ਹਾਂ ਨਹੀਂ ਪਹੁੰਚਦਾ, ਇਸ ਤੇਲ ਦੀ ਲਗਾਤਾਰ ਲਗਾਤਾਰ ਵਰਤੋਂ ਕਰਨ ਨਾਲ ਖੂਨ ਦਾ ਸਰਕਲ ਤੇਜ਼ ਹੋਊਗਾ, ਨਸਾਂ ਠੀਕ ਹੋਣਗੀਆਂ, ਲਿੰਗ ਵਿੱਚ ਫੀਲ ਲਿੰਗ ਵਿੱਚ ਮਜ਼ਬੂਤੀ ਆਊਗੀ। ਅਤੇ ਇਹਦਾ ਇਸ ਤੇਲ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਗਾ। ਇਸ ਦੀ ਕੀਮਤ ਕੀਮਤ ਸਿਰਫ ਗਿਆਰਾਂ ਸੌ ਰੁਪਈਆ ਵਾ। ਇਸ ਦੇ ਰਿਜ਼ਲਟ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਦੇਖਣ ਨੂੰ ਪਹਿਲਾਂ ਮਿਲ ਚੁੱਕੇ ਆ, ਤਾਂ ਕਰਕੇ ਤੇਲ ਤਿਆਰ ਕੀਤਾ ਵਾ। ਇਸ ਦੀ ਕੀਮਤ ਗਿਆਰਾਂ ਸੌ ਰੁਪਈਆ ਵਾ। ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਨੱਬੇ ਪੰਜ ਸੌ ਅਠਾਹਠ ਜ਼ੀਰੋ ਸਤਵੰਜਾ ਅਠਾਹਠ 'ਤੇ ਕਾਲ ਕਰ ਸਕਦੇ ਹੋ। ਧੰਨਵਾਦ ਜੀ।